ਹਾਂਜੀ, ਕਿਵੇਂ ਹੋ ਸਾਰੇ? ਜਿੱਦਾਂ ਜਿੱਦਾਂ ਅਸੀਂ ਓਰੀਜਨਲ ਚੀਜ਼ਾਂ ਤੋਂ ਟੁੱਟ ਰਹੇ ਹਾਂ, ਜਿਹੜੀਆਂ ਸਾਡੀਆਂ ਆਪਣੀਆਂ ਘਰ 'ਚ ਪੈਦਾ ਹੁੰਦੀਆਂ ਸੀ, ਉੱਦਾਂ ਉੱਦਾਂ ਅਸੀਂ ਡਿਮਾਂਡ ਪੈਦਾ ਕਰਤੀ ਆ ਕਿ ਜਿਹੜਾ ਸਾਡੀਆਂ ਘਰ ਦੀਆਂ ਹਰਬਸ, ਜਿੱਦਾਂ ਹਲਦੀ ਹੁੰਦੀ ਸੀ ਅੱਗੇ ਅਤੇ ਐਲੋਵੇਰਾ ਤਾਂ ਹਰ ਘਰ ਦੇ ਵਿੱਚ ਆਮ ਗਮਲੇ 'ਚ ਹੀ ਹੋ ਜਾਂਦਾ ਸੀਗਾ, ਅਤੇ ਚਲੋ ਲਸਣ ਜਿਹੜਾ ਸੀਗਾ ਅਸੀਂ ਫਰੈਸ਼ ਵਰਤਦੇ ਸੀਗੇ, ਹੈ ਨਾ। ਸੋ ਬਹੁਤ ਚੀਜ਼ਾਂ ਸੀ ਜਿਹੜੀਆਂ ਸਾਡੇ ਘਰ 'ਚ ਪੈਦਾ ਹੁੰਦੀਆਂ ਸੀ, ਕੁਛ ਅਸੀਂ ਖਰੀਦ ਕੇ ਮਾਰਕੀਟ 'ਚੋਂ ਖਰੀਦਦੇ ਸੀ ਜੋ ਫਰੈਸ਼ ਸੀ। ਹੌਲੀ ਹੌਲੀ ਸਾਡੇ ਲੋਕਾਂ ਦਾ ਜਿਹੜਾ ਰੁਝਾਨ ਆ ਉਹ ਜਿਹੜਾ ਵਾ ਉਹ ਹਟ ਗਿਆ ਵਾ ਆਪਣੀ ਓਰੀਜਨਲ ਚੀਜ਼ਾਂ ਖਾਣ ਤੋਂ, ਫਰੈਸ਼ ਖਾਣ ਤੋਂ, ਕਿਉਂਕਿ ਸਾਡੇ ਕੋਲ ਸਮਾਂ ਹੀ ਹੈ ਨਹੀਂ ਗਾ ਕਿ ਅਸੀਂ ਕਿਸੇ ਚੀਜ਼ ਨੂੰ ਫਰੈਸ਼ ਨੂੰ ਕੱਟ ਕੇ ਵਧੀਆ ਤਰੀਕੇ ਨਾਲ ਬਣਾਈਏ। ਆਉਣ ਵਾਲਾ ਜਿਹੜਾ ਯੁੱਗ ਆ, ਅਸੀਂ ਹਰ ਬੰਦਾ ਔਨਲਾਈਨ ਚੀਜ਼ਾਂ ਦੇ ਵਿੱਚ ਭੱਜਾ ਫਿਰਦਾ ਕਿ ਛੇਤੀ ਛੇਤੀ ਸਾਨੂੰ ਚੀਜ਼ ਰੈਡੀਮੇਡ ਜਿਹੜੀ ਆ ਉਹ ਤਿਆਰ ਮਿਲੇ। ਆਹ ਦੇਖੋ ਹੁਣ ਟਰਮਰਿਕ ਆ, ਇਹਦੇ ਕੈਪਸੂਲ ਗੋਲੀਆਂ ਆ ਗਏ ਆ, ਹਲਦੀ ਆ ਜਿਹਨੂੰ, ਹੈ ਨਾ, ਇਹ ਆਪਣਾ ਆਮ ਘਰਾਂ 'ਚ ਅੱਗੇ ਬੀਜਦੇ ਸੀ ਅਤੇ ਇਹਦਾ ਪਾਊਡਰ ਲੋਕੀ ਫੱਕਾ ਮਾਰ ਲੈਂਦੇ ਹੁੰਦੇ ਸੀ। ਹੁਣ ਇਹ ਸਿੱਧੀ ਜਿਹੜੀ ਆ ਗੋਰਿਆਂ ਨੇ ਇਹਦੀਆਂ ਗੋਲੀਆਂ ਬਣਾਤੀਆਂ। ਐਲੋਵੀਰਾ ਸਾਡੇ ਫਰੈਸ਼ ਹੁੰਦਾ ਸੀ, ਮੈਨੂੰ ਲੱਗਦਾ 2 ਗਿੱਠਾਂ ਦੇ ਥਾਂ ਵਿੱਚ ਐਲੋਵੀਰਾ ਘਰ 'ਚ ਮੁੱਕਦੀ ਨਹੀਂ ਸੀ ਅਤੇ ਜੇ ਤੁਸੀਂ ਬੰਦਾ ਵਰਤੇ। ਪਰ ਆਹ ਦੇਖੋ ਅਸੀਂ ਉਹ ਚੀਜ਼ਾਂ ਯੂਜ਼ ਕਰਨੀਆਂ ਛੱਡਤੀਆਂ, ਪਰ ਗੋਰਿਆਂ ਨੂੰ ਇਸ ਚੀਜ਼ ਦੀ ਸਮਝ ਆ ਗਈ ਆ ਕਿ ਬਾਹਰਲੇ ਜਿਹੜੀਆਂ ਕੰਪਨੀਆਂ ਉਹਨੂੰ ਸਮਝ ਆ ਗਈ ਆ ਕਿ ਕਿੰਨੀਆਂ ਫਾਇਦੇਮੰਦ ਚੀਜ਼ਾਂ। ਦੇਖੋ ਟਰਮਰਿਕ ਨੂੰ ਮੈਗਨੀਸ਼ੀਅਮ ਦੇ ਨਾਲ ਐਡ ਕੀਤਾ ਹੋਇਆ, ਸਰੀਰ ਵਾਸਤੇ ਜਿਹੜੀਆਂ ਦਿੱਤੀਆਂ ਹੋਈਆਂ ਚੀਜ਼ਾਂ। ਇਹ ਚੀਜ਼ਾਂ ਉਦੋਂ ਵਰਤੋਂ ਨੂੰ ਆ ਜਦੋਂ ਤੁਹਾਡੇ ਕੋਲ ਕੋਈ ਚੀਜ਼ ਪਹੁੰਚ ਨਹੀਂ ਹੈਗੀ। ਆਹ ਦੇਖੋ ਗਾਰਲਿਕ ਆ ਗਿਆ, ਪਰ ਅਸੀਂ ਇਹਨਾਂ ਚੀਜ਼ਾਂ ਨੂੰ ਵਰਤਣ ਲੱਗ ਪਏ ਹਾਂ, ਇਹਦੀ ਡਿਮਾਂਡ ਪੈਦਾ ਕਰਤੀ ਅਸੀਂ ਗੋਲੀਆਂ ਦੀ, ਅਤੇ ਹੁਣ ਇਹ ਚੀਜ਼ਾਂ ਮਾਰਕੀਟ 'ਚ ਆ ਗਈਆਂ ਕਿਉਂਕਿ ਅਸੀਂ ਫਰੈਸ਼ ਚੀਜ਼ਾਂ ਜਿਹੜੀਆਂ ਵਰਤਣੀਆਂ ਛੱਡਤੀਆਂ। ਇਹ ਸਾਡਾ ਇਮਿਊਨ ਸਿਸਟਮ ਨੂੰ ਸਟਰੋਂਗ ਰੱਖਦੀਆਂ ਸੀ, ਸਾਡੀਆਂ ਅੰਦਰਲੀਆਂ 100 ਪ੍ਰੋਬਲਮਾਂ ਨੂੰ ਇਹ ਠੀਕ ਕਰਨ ਦੇ ਵਿੱਚ ਇਹ ਜਿਹੜੀਆਂ ਜੜੀਆਂ ਬੂਟੀਆਂ ਆਉਂਦੀਆਂ ਸੀ, ਪਰ ਅਸੀਂ ਇਹਨਾਂ ਚੀਜ਼ਾਂ ਤੋਂ ਭੱਜ ਰਹੇ ਹਾਂ। ਪਰ ਗੋਰਿਆਂ ਨੂੰ ਇਹ ਚੀਜ਼ ਦੀ ਸਮਝ ਆ ਗਈ ਆ, ਉਹਨਾਂ ਨੇ ਇਹਨਾਂ ਚੀਜ਼ਾਂ ਦੀਆਂ ਗੋਲੀਆਂ, ਕੈਪਸੂਲ ਅਤੇ ਇਸ ਤਰ੍ਹਾਂ ਦੀਆਂ ਲਿਕੁਇਡ ਬਣਾਤੇ ਆ। ਸੋ ਅਸੀਂ ਫਰੈਸ਼ ਨਹੀਂ ਖਾਣਾ, ਇਸ ਤਰ੍ਹਾਂ ਖਾਵਾਂਗੇ ਮਹਿੰਗੇ ਭਾਅ ਦਾ ਖਰੀਦ ਕੇ। ਸੋ ਇਹ ਸੀ ਵੀਡੀਓ australia ਦੇ ਸਟੋਰਾਂ ਤੋਂ। ਦੇਖੋ ਤੁਸੀਂ ਹਰ ਚੀਜ਼ ਗੋਲੀਆਂ ਕੈਪਸੂਲਾਂ ਦੇ ਵਿੱਚ ਆ ਗਈ ਆ। ਇਹਦਾ ਜ਼ਿੰਮੇਵਾਰ ਕੌਣ ਆ? ਇਹ ਡਿਮਾਂਡ ਕਿਹਨੇ ਪੈਦਾ ਕੀਤੀ? ਅਸੀਂ, ਕਿਉਂਕਿ ਅਸੀਂ ਹੱਥੀਂ ਕੰਮ ਕਰਕੇ ਰਾਜੀ ਨਹੀਂ, ਬੂਟਿਆਂ ਨੂੰ ਲਾ ਕੇ ਰਾਜੀ ਨਹੀਂ, ਪਾਣੀ ਪਾ ਕੇ ਰਾਜੀ ਨਹੀਂ। ਇਹ ਸੀ australia the video. Thank you video watch ਕਰਨ ਲਈ। ਆਪਣਾ ਵਿਚਾਰ ਜ਼ਰੂਰ ਦਿਓ। ਰੱਬ ਰਾਖਾ।